ਸਾਰੇ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਆਪਣਾ ਵਿਸ਼ਾ ਹੈ ਕਿ ਸਾਡੇ ਲੋਕ ਵਿਦੇਸ਼ਾਂ 'ਚ ਸੈਰਾਂ ਤਾਂ ਬਹੁਤ ਕਰਨ ਜਾਂਦੇ ਨੇ, ਪਰ ਉਹਨਾਂ ਤੋਂ ਕੋਈ ਚੰਗਾ ਸਿੱਖਣ ਦਾ ਯਤਨ ਬਹੁਤ ਘੱਟ ਕਰਦੇ ਨੇ। ਹਾਂ, ਪੈਸਾ ਕਮਾਉਣਾ ਜਾਂ ਮਨੋਰੰਜਨ ਕਰ ਲੈਣਾ ਇਹ ਅਲੱਗ ਗੱਲ ਹੈ, ਪਰ ਕੁਝ ਉਹਨਾਂ ਵਰਗੇ ਬਣਨਾ, ਚੰਗੇ ਇਨਸਾਨ ਬਣਨਾ, ਇਹ ਬਹੁਤ ਘੱਟ ਲੋਕਾਂ ਦੇ ਹਿੱਸੇ ਆਇਆ। ਆਓ ਅਸੀਂ ਬਰਤਾਨੀਆ ਤੋਂ ਵੀ ਕੁਝ ਸਬਕ ਸਿੱਖ ਲਈਏ। ਇਸ ਲੇਖ ਦੇ ਲਿਖਾਰੀ ਨੇ ਕਰਨ ਥਾਪਰ ਜੀ, ਅਤੇ ਇਹਨਾਂ ਦਾ ਇਹ ਲੇਖ ਪੱਚੀ ਮਈ ਦੋ ਹਜ਼ਾਰ ਚੌਦਾਂ ਨੂੰ ਜਗਬਾਣੀ ਦੇ ਵਿੱਚ ਛਪਿਆ ਸੀ ਅਤੇ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਬੜੀ ਇਹਨੇ ਸੁੰਦਰ ਜਿਹੜੀ ਅਗਵਾਈ ਸਾਨੂੰ ਦੇਣ ਦਾ ਯਤਨ ਕੀਤਾ। ਇਸ ਹਫ਼ਤੇ ਦੇ ਅਖੀਰ 'ਤੇ ਜਦੋਂ ਅਸੀਂ ਨਾ ਸਿਰਫ ਵਿਆਪਕ ਸਗੋਂ ਸੰਭਵ ਤੌਰ 'ਤੇ ਧਰਤੀ ਹਿਲਾ ਦੇਣ ਵਾਲੀ ਸਿਆਸੀ ਤਬਦੀਲੀ ਦੀ ਤਿਆਰੀ ਕਰ ਰਹੇ ਹਾਂ, ਤਾਂ ਕੁਝ ਅਜਿਹੀਆਂ ਗੱਲਾਂ ਹਨ ਜੋ ਅਸੀਂ ਬਰਤਾਨਵੀਆਂ ਤੋਂ ਸਿੱਖ ਸਕਦੇ ਹਾਂ। ਇਹ ਗੱਲ ਇਹ ਗੱਲਾਂ ਹਾਰੇ ਹੋਏ ਪ੍ਰਧਾਨ ਮੰਤਰੀ ਵੱਲੋਂ ਆਪਣੇ ਉੱਤਰਾਧਿਕਾਰੀ ਨੂੰ ਸੱਤਾ ਸੌਂਪਣ ਦੀ ਰਫ਼ਤਾਰ ਅਤੇ ਸਲੀਕੇ ਨਾਲ ਸੰਬੰਧਿਤ ਹਨ। ਬੇਸ਼ੱਕ ਇਹ ਗੱਲਾਂ ਦੂਜੇ ਦਰਜੇ ਦੀਆਂ ਲੱਗਣ, ਪਰ ਇਹਨਾਂ ਦੀ ਮਹੱਤਤਾ ਨੂੰ ਘੱਟ ਕਰਕੇ ਨਹੀਂ ਜਾਣਨਾ ਚਾਹੀਦਾ। ਇਹ ਸਹੀ ਸਮੇਂ, ਸਹੀ ਤਰੀਕੇ ਅਤੇ ਸਹੀ ਗੱਲ ਦਾ ਇੱਕ ਅਟੁੱਟ ਅੰਗ ਹਨ। ਭਾਰਤ 'ਚ ਸੱਤਾ ਦੇ ਦਫ਼ਤਰ ਦੀ ਮਾਲਕੀ ਬੜੀ ਤੇਜ਼ੀ ਨਾਲ ਬਦਲ ਜਾਂਦੀ ਹੈ। ਸਹੁੰ ਚੁੱਕ ਸਮਾਗਮ ਤੋਂ ਬਾਅਦ ਨਵਾਂ ਪ੍ਰਧਾਨ ਮੰਤਰੀ ਸਿੱਧਾ ਸਾਊਥ ਬਲਾਕ 'ਚ ਪਹੁੰਚ ਜਾਂਦਾ ਹੈ ਅਤੇ ਆਪਣਾ ਅਹੁਦਾ ਸੰਭਾਲ ਲੈਂਦਾ ਹੈ। ਪਰ ਜਿੱਥੋਂ ਤੱਕ ਪ੍ਰਧਾਨ ਮੰਤਰੀ ਦੀ ਸਰਕਾਰੀ ਬੰਗਲੇ ਦਾ ਸਵਾਲ ਹੈ, ਹਾਰਨ ਵਾਲਾ ਪ੍ਰਧਾਨ ਮੰਤਰੀ ਜੇ ਕਈ ਮਹੀਨਿਆਂ ਤੱਕ ਨਹੀਂ ਤਾਂ ਘੱਟੋ ਘੱਟ ਕਈ ਹਫ਼ਤਿਆਂ ਤੱਕ ਤਾਂ ਆਪਣੇ ਬੰਗਲੇ 'ਚ ਹੀ ਡਟਿਆ ਰਹੇਗਾ, ਜਦਕਿ ਨਵਾਂ ਆਉਣ ਵਾਲਾ ਪ੍ਰਧਾਨ ਮੰਤਰੀ ਉਦੋਂ ਤੱਕ ਇੱਧਰ ਉੱਧਰ ਦਿਨ ਕਟੀ ਕਰੇਗਾ ਜਦੋਂ ਤੱਕ ਸੱਤ ਰੇਸ ਕੋਰਸ ਰੋਡ ਵਾਲਾ ਬੰਗਲਾ ਪਹਿਲਾਂ ਵਾਲਾ ਪ੍ਰਧਾਨ ਮੰਤਰੀ ਖਾਲੀ ਕਰਕੇ ਨਹੀਂ ਚਲਾ ਜਾਂਦਾ। ਹੁਣ ਜ਼ਰਾ ਸੋਚੋ ਕਿ ਬਰਤਾਨੀਆ 'ਚ ਇਹ ਕੰਮ ਕਿਵੇਂ ਹੁੰਦਾ ਹੈ। ਉੱਥੇ ਰਵਾਇਤ ਮੁਤਾਬਕ ਚੋਣਾਂ ਵੀਰਵਾਰ ਨੂੰ ਹੁੰਦੀਆਂ ਹਨ ਅਤੇ ਰਾਤ ਦਸ ਵਜੇ ਚੋਣ ਪ੍ਰਕਿਰਿਆ ਬੰਦ ਹੋ ਜਾਂਦੀ ਹੈ ਅਤੇ ਸਵੇਰੇ ਦੋ ਜਾਂ ਤਿੰਨ ਵਜੇ ਤੱਕ ਨਤੀਜੇ ਦਾ ਪਤਾ ਲੱਗ ਜਾਂਦਾ ਹੈ। ਸਪਸ਼ਟ ਅਤੇ ਫੈਸਲਾਕੁੰਨ ਫਤਵਾ, ਜਿਵੇਂ ਕਿ ਅਕਸਰ ਹੁੰਦਾ ਹੈ, ਆਉਣ ਦੀ ਹਾਲਤ 'ਚ ਹਾਰਨ ਵਾਲਾ ਪ੍ਰਧਾਨ ਮੰਤਰੀ ਦੁਪਹਿਰ ਨੂੰ ਕਾਰ 'ਚ ਬੈਠ ਕੇ ਬੰਕ ਬਕਿੰਘਮ ਪੈਲੇਸ ਪਹੁੰਚ ਜਾਂਦਾ ਹੈ ਅਤੇ ਆਪਣੇ ਦਫ਼ਤਰ ਦੀਆਂ ਮੋਹਰਾਂ ਮਹਾਰਾਣੀ ਨੂੰ ਸੌਂਪ ਦਿੰਦਾ ਹੈ।
ਉਸ ਤੋਂ ਬਾਅਦ ਉਹ ਡਾਊਨਿੰਗ ਸਟਰੀਟ 'ਚ ਸਥਿਤ ਆਪਣੀ ਸਰਕਾਰੀ ਰਿਹਾਇਸ਼ 'ਤੇ ਪ੍ਰਧਾਨ ਮੰਤਰੀ ਦੀ ਕਾਰ 'ਚ ਸਵਾਰ ਹੋ ਕੇ ਚੱਲ ਪੈਂਦਾ ਹੈ, ਕਿਉਂਕਿ ਉਦੋਂ ਤੱਕ ਉਹ ਪ੍ਰਧਾਨ ਮੰਤਰੀ ਹੀ ਹੁੰਦਾ ਹੈ। ਪਰ ਜਦੋਂ ਉਹ ਮਹਾਰਾਣੀ ਦੇ ਮਹਿਲ ਤੋਂ ਬਾਹਰ ਨਿਕਲਦਾ ਹੈ ਤਾਂ ਮਹਾਰਾਣੀ ਸਲੀਕੇ ਵਜੋਂ ਉਸ ਨੂੰ ਆਪਣੀ ਕਾਰ 'ਚ ਬਿਠਾ ਕੇ ਵਿਦਾ ਕਰਦੀ ਹੈ। ਕੁਝ ਹੀ ਦੇਰ ਬਾਅਦ ਵਿਰੋਧੀ ਧਿਰ ਦਾ ਨੇਤਾ ਪੁਰਾਣੀ ਵਿਰੋਧੀ ਧਿਰ ਦੇ ਨੇਤਾ ਦੀ ਕਾਰ 'ਚ ਸਵਾਰ ਹੋ ਕੇ ਮਹਾਰਾਣੀ ਦੇ ਮਹਿਲ 'ਚ ਪਹੁੰਚਦਾ ਹੈ, ਕਿਉਂਕਿ ਉਦੋਂ ਤੱਕ ਉਹ ਵਿਰੋਧੀ ਧਿਰ ਦਾ ਨੇਤਾ ਹੀ ਹੁੰਦਾ ਹੈ। ਪਰ ਇੱਕ ਦੂਜੇ ਦੇ ਹੱਥ ਚੁੰਮਣ ਦੀ ਰਸਮ ਤੋਂ ਬਾਅਦ ਉਹ ਪ੍ਰਧਾਨ ਮੰਤਰੀ ਦੀ ਕਾਰ 'ਚ ਵਿਦਾ ਹੁੰਦਾ ਹੈ ਅਤੇ ਸਿੱਧਾ ਆਪਣੀ ਸਰਕਾਰੀ ਰਿਹਾਇਸ਼ ਦਸ ਡਾਊਨਿੰਗ ਸਟਰੀਟ ਉੱਤੇ ਪਹੁੰਚ ਜਾਂਦਾ ਹੈ। ਜ਼ਰਾ ਕਲਪਨਾ ਕਰਕੇ ਇਸ ਵਕਫੇ 'ਚ ਜਿਹੜੀਆਂ ਕਿਹੜੀਆਂ ਗੱਲਾਂ ਵਾਪਰੀਆਂ। ਜਿਸ ਸਮੇਂ ਵਿਦਾਈ ਲੈ ਰਿਹਾ ਪ੍ਰਧਾਨ ਮੰਤਰੀ ਬਕਿੰਘਮ ਪੈਲੇਸ 'ਚ ਮੌਜੂਦ ਸੀ, ਉਦੋਂ ਘਰ ਦਾ ਸਮਾਨ ਹਟਾਉਣ ਵਾਲਿਆਂ ਨੇ ਉਹਨਾਂ ਦਾ ਬੋਰੀਆ ਬਿਸਤਰਾ ਬੰਨ੍ਹਿਆ ਅਤੇ ਸਾਰਾ ਸਮਾਨ ਚੁੱਕ ਕੇ ਉਹਨਾਂ ਦੇ ਘਰ ਪਹੁੰਚਾ ਦਿੱਤਾ। ਕੁਝ ਕੁਝ ਘੰਟਿਆਂ ਬਾਅਦ ਜਦੋਂ ਨਵਾਂ ਪ੍ਰਧਾਨ ਮੰਤਰੀ ਉੱਥੇ ਪਹੁੰਚਦਾ ਹੈ ਤਾਂ ਸਰਕਾਰੀ ਰਿਹਾਇਸ਼ 'ਤੇ ਉਸ ਦਾ ਸਵਾਗਤ ਕਰਨ ਵਾਲੇ ਤਿਆਰ ਖੜ੍ਹੇ ਹੁੰਦੇ ਹਨ। ਬਰਤਾਨੀਆ 'ਚ ਇਹ ਪ੍ਰਕਿਰਿਆ ਬਿਲਕੁਲ ਆਪਰੇਸ਼ਨ ਵਰਗੀ ਬਰੀਕੀ ਨਾਲ ਕੁਝ ਘੰਟਿਆਂ ਵਿੱਚ ਸੰਪੂਰਨ ਹੋ ਜਾਂਦੀ ਹੈ। ਹਰ ਕਿਸੇ ਨੂੰ ਪਤਾ ਹੁੰਦਾ ਹੈ ਕਿ ਕੀ ਹੋਣ ਜਾ ਰਿਹਾ ਹੈ। ਕੋਈ ਵੀ ਕਿਸੇ ਗੱਲ 'ਤੇ ਇਤਰਾਜ਼ ਨਹੀਂ ਕਰਦਾ। ਅਸਲ ਵਿੱਚ ਜੇ ਇਸ ਪ੍ਰਕਿਰਿਆ 'ਚ ਕੋਈ ਤਬਦੀਲੀ ਹੁੰਦੀ ਹੈ ਤਾਂ ਕਈ ਪਾਸਿਓਂ ਨਿਰਾਸ਼ਾ ਦੇ ਸੁਰ ਉੱਭਰਨਗੇ। ਦੋ ਮੌਕਿਆਂ 'ਤੇ ਜਦੋਂ ਗੱਠਜੋੜ ਸਰਕਾਰ ਬਣਾਉਣ ਦੀ ਉਮੀਦ 'ਚ ਪ੍ਰਧਾਨ ਮੰਤਰੀ ਆਪਣੀਆਂ ਰਿਹਾਇਸ਼ਾਂ 'ਚ ਮੰਡਰਾਉਂਦੇ ਰਹੇ, ਜਾਣੀ ਕਿ ਉੱਨੀ ਸੌ ਚੁਹੱਤਰ 'ਚ ਅਤੇ ਐਡਵਰਡ ਹੀਥ ਦੋ ਸੌ ਦਸ 'ਚ, ਗੋਰਡਨ ਬਰਾਊਨ, ਤਾਂ ਦਸ ਡਾਊਨ ਸਟਰੀਟ 'ਚ ਉਹਨਾਂ ਦੇ ਨਜਾਇਜ਼ ਤੌਰ 'ਤੇ ਟਿਕੇ ਰਹਿਣ ਵਿਰੁੱਧ ਲੋਕਾਂ ਵਿੱਚ ਗੁੱਸਾ ਪੈਦਾ ਹੋ ਗਿਆ ਸੀ, ਹਾਲਾਂਕਿ ਉਹ ਸਿਰਫ ਤਿੰਨ ਦਿਨਾਂ ਤੱਕ ਹੀ ਉੱਥੇ ਰਹੇ ਸਨ। ਇਸ ਦੀ ਤੁਲਨਾ ਜ਼ਰਾ ਭਾਰਤ ਦੀ ਹਾਲਤ ਨਾਲ ਕਰੋ। ਹਾਰੇ ਹੋਏ ਪ੍ਰਧਾਨ ਮੰਤਰੀ ਆਪਣੇ ਸਰਕਾਰੀ ਬੰਗਲੇ 'ਚ ਉਦੋਂ ਤੱਕ ਡਟੇ ਰਹਿੰਦੇ ਹਨ ਜਦੋਂ ਤੱਕ ਉਹਨਾਂ ਲਈ ਦੂਜਾ ਬੰਗਲਾ ਤਿਆਰ ਨਹੀਂ ਹੋ ਗਿਆ। ਸਿਰਫ ਇੰਦਰ ਕੁਮਾਰ ਗੁਜਰਾਲ ਦੇ ਮਾਮਲੇ 'ਚ ਹੀ ਅਪਵਾਦ ਦੇਖਣ ਨੂੰ ਮਿਲਿਆ। ਉੱਨੀ ਸੌ ਅਠਾਨਵੇਂ 'ਚ ਸ੍ਰੀ ਵਾਜਪਾਈ ਦੇ ਸਹੁੰ ਚੁੱਕ ਸਮਾਗਮ 'ਚ ਮੌਜੂਦਗੀ ਦਰਜ ਕਰਾਉਣ ਤੋਂ ਬਾਅਦ ਉਹ ਮਹਾਰਾਣੀ ਬਾਗ ਤੋਂ ਸਿੱਧੇ ਆਪਣੇ ਘਰ ਪਹੁੰਚ ਗਏ। ਮੈਨੂੰ ਦੱਸਿਆ ਗਿਆ ਹੈ ਕਿ ਮਨਮੋਹਨ ਸਿੰਘ ਵੀ ਕੱਲ੍ਹ ਗੁਜਰਾਲ ਵਾਲੀ ਮਿਸਾਲ ਦੁਹਰਾ ਸਕਦੇ ਹਨ ਅਤੇ ਅਜਿਹੀ ਉਮੀਦ ਕੀਤੀ ਹੀ ਜਾਣੀ ਚਾਹੀਦੀ ਹੈ।
ਬਰਤਾਨਵੀਆਂ ਤੋਂ ਅਸੀਂ ਇੱਕ ਹੋਰ ਸਬਕ ਵੀ ਸਿੱਖ ਸਕਦੇ ਹਾਂ। ਸਾਡੇ ਸਾਬਕਾ ਪ੍ਰਧਾਨ ਮੰਤਰੀਆਂ ਨੂੰ ਸਰਕਾਰੀ ਰਿਹਾਇਸ਼ਾਂ ਦਿੱਤੀਆਂ ਹੀ ਕਿਉਂ ਜਾਂਦੀਆਂ ਹਨ? ਇਹਨਾਂ 'ਚੋਂ ਕੋਈ ਵੀ ਇੰਨਾ ਗਰੀਬ ਤਾਂ ਨਹੀਂ ਹੁੰਦਾ ਕਿ ਆਪਣਾ ਘਰ ਨਾ ਬਣਾ ਸਕੇ। ਸਾਡੇ ਲੋਕਤੰਤਰ 'ਚ ਜਿੱਥੇ ਤੇਤੀ ਫੀਸਦੀ ਲੋਕ ਘੋਰ ਗਰੀਬੀ 'ਚ ਰਹਿੰਦੇ ਹਨ, ਨੈਤਿਕ ਤੌਰ 'ਤੇ ਇਹ ਕਿੰਨਾ ਨਫ਼ਰਤ ਭਰਪੂਰ ਹੈ ਕਿ ਕਿਸੇ ਸਿਆਸਤਦਾਨ ਨੂੰ ਉਮਰ ਭਰ ਲਈ ਮੁਫਤ ਸਰਕਾਰੀ ਰਿਹਾਇਸ਼ ਦਿੱਤੀ ਜਾਵੇ। ਇਸ ਮਾਮਲੇ 'ਚ ਪ੍ਰਧਾਨ ਮੰਤਰੀ ਨਾਲ ਆਪਣੇ ਚਪੜਾਸੀ ਦੇ ਮੁਕਾਬਲੇ ਕੋਈ ਵਿਸ਼ੇਸ਼ ਵਤੀਰਾ ਨਹੀਂ ਹੋਣਾ ਚਾਹੀਦਾ। ਇਸ ਤੋਂ ਇਲਾਵਾ ਮੈਂ ਇਹ ਕਹਿਣਾ ਚਾਹਾਂਗਾ ਕਿ ਸੁਰੱਖਿਆ ਜਾਂ ਚਿੰਤਾ ਕੋਈ ਜਾਇਜ਼ ਸਮੱਸਿਆ ਨਹੀਂ ਹੈ। ਜੇ ਬਰਤਾਨੀਆ ਦੇ ਸਾਬਕਾ ਪ੍ਰਧਾਨ ਮੰਤਰੀ ਛੋਟੇ-ਛੋਟੇ ਫਲੈ ਫਲੈਟਾਂ ਜਾਂ ਦਿਹਾਤੀ ਮਕਾਨਾਂ 'ਚ ਸੁਰੱਖਿਅਤ ਰਹਿ ਸਕਦੇ ਹਨ, ਤਾਂ ਭਾਰਤ ਵੀ ਭਾਰਤੀ ਵੀ ਸੁਰੱਖਿਅਤ ਰਹਿ ਸਕਦੇ ਹਨ, ਭਾਵੇਂ ਉਹ ਝੁੱਗੀ 'ਚ ਰਹਿਣ ਜਾਂ ਅੰਬਾਨੀ ਦੇ ਐਂਟੀਲਾ ਵਿੱਚ। ਸਮੱਸਿਆ ਦੀ ਜੜ੍ਹ ਉਸ ਕਲਪਨਾ 'ਚ ਹੈ ਜੋ ਅਸੀਂ ਖੁਦ ਆਪਣੇ ਬਾਰੇ ਕਰਦੇ ਹਾਂ। ਮੈਨੂੰ ਖਦਸ਼ਾ ਹੈ ਕਿ ਅਸੀਂ ਕਿਸੇ ਨਾ ਕਿਸੇ ਹੱਦ ਤੱਕ ਜਾਰਜ ਓਰਵਿਲ ਦੇ ਸੂਰਾਂ ਵਰਗੇ ਹਾਂ, ਭਾਵ ਕਿ ਸਾਡੇ 'ਚੋਂ ਕੁਝ ਦੂਜਿਆਂ ਤੋਂ ਵੱਧ ਬਰਾਬਰੀ ਦੇ ਹੱਕਦਾਰ ਮਿਲਣੇ ਚਾਹੀਦੇ ਨੇ। ਅਸੀਂ ਚਾਹੁੰਦੇ ਹਾਂ ਕਿ ਮੈਂ ਵੱਡਾ ਹਾਂ, ਬਾਕੀ ਤਾਂ ਮੇਰੇ ਪੈਰਾਂ ਦੀ ਧੂੜ ਵਰਗੇ ਵੀ ਨਹੀਂ ਹਨ। ਤੋ ਇਹ ਜਿਹੜਾ ਹੰਕਾਰ ਹੈ, ਇਹ ਦੂਜਿਆਂ ਨੂੰ ਨੀਵੇਂ ਦਿਖਾਉਣ ਦੀ ਭਾਵਨਾ ਪੈਦਾ ਕਰਦਾ ਹੈ ਅਤੇ ਇਸੇ ਕਰਕੇ ਸਾਡੇ ਲੀਡਰ ਸੋਚਦੇ ਨੇ ਕਿ ਜੇ ਇੱਥੇ ਗਰੀਬ ਨਾ ਰਹੇ ਤਾਂ ਸਾਨੂੰ ਨਮਸਕਾਰਾਂ ਕੌਣ ਕਰੇਗਾ, ਸਾਡੇ ਪੈਰੀਂ ਹੱਥ ਕੌਣ ਲਾਵੇਗਾ, ਸਾਡੇ ਤਰਲੇ ਕੌਣ ਕਰੇਗਾ। ਇਸੇ ਲਈ ਉਹ ਬਹੁਤ ਸਾਡਾ ਵੱਡਾ ਹਿੱਸਾ ਦੇਸ਼ ਦਾ ਉਹ ਗਰੀਬੀ ਵਿੱਚ ਹੀ ਰੱਖਦੇ ਨੇ, ਤਾਂ ਕਿ ਉਹਨਾਂ ਦੀ ਅਮੀਰੀ ਦੇ ਡੰਕੇ ਵੱਜਦੇ ਰਹਿਣ, ਲੋਕੀ ਉਹਨਾਂ ਨੂੰ ਮੱਥੇ ਟੇਕਦੇ ਰਹਿਣ। ਤੁਸੀਂ ਕਿਵੇਂ ਵਿਚਾਰ ਕਰਦੇ ਹੋ? ਉਂਝ ਬਰਤਾਨੀਆ ਸਾਨੂੰ ਬਹੁਤ ਕੁਝ ਸਿਖਾ ਸਕਦਾ ਹੈ, ਪਰ ਅਸੀਂ ਸਿੱਖਣ ਨੂੰ ਤਿਆਰ ਨਹੀਂ ਹਾਂ। ਉਹਨਾਂ ਨੇ ਤਾਂ ਇੱਥੇ ਭਾਰਤ ਵਿੱਚ ਹੀ ਆ ਕੇ, ਭਾਵੇਂ ਅਸੀਂ ਲੱਖ ਆਖੀ ਜਾਈਏ ਕਿ ਉਹਨਾਂ ਨੇ ਸਾਨੂੰ ਗੁਲਾਮ ਬਣਾਇਆ, ਅਸੀਂ ਤਾਂ ਗੁਲਾਮ ਬਣਨ ਨੂੰ ਪਹਿਲਾਂ ਹੀ ਤਿਆਰ ਸੀ। ਕਿਸੇ ਇੱਕ ਵੀ ਜੰਗ ਲੜਨ ਤੋਂ ਬਿਨਾਂ ਉਹ ਇੱਥੇ ਆ ਕੇ ਸਾਰੇ ਕਿਤੇ ਕਾਬਜ਼ ਹੋ ਗਏ, ਕਿਉਂਕਿ ਇੱਥੋਂ ਦੇ ਲੋਕਾਂ ਨੂੰ ਰਾਜ ਕਰਨ ਬਾਰੇ ਪਤਾ ਹੀ ਨਹੀਂ ਸੀ। ਇਹ ਤਾਂ ਕੁਝ ਕੁਝ ਪਿੰਡਾਂ ਦੇ ਇਲਾਕਿਆਂ ਦੇ ਵਿੱਚ ਸਾਰਾ ਦੇਸ਼ ਵੰਡਿਆ ਹੋਇਆ ਸੀ, ਨਿੱਕੇ ਨਿੱਕੇ ਰਜਵਾੜੇ ਸੀ ਇੱਥੇ। ਕੋਈ ਵੱਡੀ ਸਾਂਝ, ਵੱਡੀ ਫੌਜ, ਵੱਡਾ ਪਾਰਲੀਮੈਂਟ, ਵੱਡਾ ਪ੍ਰਬੰਧ ਇੱਥੇ ਕੋਈ ਵੀ ਨਹੀਂ ਸੀ। ਉਹਨਾਂ ਨੇ ਤੇ ਆਰਾਮ ਦੇ ਨਾਲ ਆ ਕੇ ਇੱਥੇ ਕਬਜ਼ਾ ਕਰ ਲਿਆ। ਫਿਰ ਵੀ ਉਹਨਾਂ ਨੇ ਬਹੁਤ ਕੁਝ ਇੱਥੇ ਸੁਧਾਰਿਆ, ਤੇ ਫਿਰ ਵੀ ਬਿਨਾਂ ਕਿਸੇ ਵੱਡੀ ਜੰਗ ਤੋਂ ਉਹ ਵਾਪਸ ਦੇਸ਼ ਨੂੰ ਛੱਡ ਕੇ ਚਲੇ ਗਏ। ਤੇ ਇੱਥੇ ਬਹੁਤ ਕੁਝ ਸਕੂਲ, ਕਾਲਜ, ਯੂਨੀਵਰਸਿਟੀਆਂ, ਟਰਾਂਸਪੋਰਟ, ਰੇਲਵੇ, ਬੈਂਕਾਂ, ਬਹੁਤ ਕੁਝ ਇੱਥੇ ਸੰਵਿਧਾਨਕ ਢਾਂਚਾ, ਪਾਰਲੀਮੈਂਟ, ਵਿਧਾਨ ਸਭਾਵਾਂ ਤੇ ਦੇਸ਼ ਨੂੰ ਇੱਕ ਵੱਡਾ ਤਾਕਤਵਰ ਦੇਸ਼ ਬਣਾਉਣ ਵਾਸਤੇ ਵੀ ਉਹਨਾਂ ਦਾ ਵੱਡਾ ਯੋਗਦਾਨ ਹੈ। ਕੀ ਅਸੀਂ ਉਹਨਾਂ ਤੋਂ ਕੁਝ ਸਿੱਖ ਸਕਾਂਗੇ? ਸ਼ਾਇਦ ਅਜੇ ਹੋਰ ਸੌ ਸਾਲ ਅਸੀਂ ਪਿੱਛੇ ਹਾਂ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।